ਵੀਡੀਓ ਵਾਇਰਲ ਹੋ ਰਹੀ ਹੈ ਵੀ ਭਾਈ ਇੱਥੇ ਚੀਤਾ ਜਿਹੜਾ ਤੇਂਦੂਆ ਹਨਾ, ਸ਼ੇਰ ਜਾਂ ਕੁਝ ਵੀ ਕਹਿ ਲਓ, ਵੀ ਇਸ ਪੌਦ ਦੇ ਵਿੱਚ ਦੀ ਲੰਘਿਆ।
ਤੇਂਦੂਆ, ਚੀਤਾ ਜਾਂ ਸ਼ੇਰ।
ਆਹ ਉਰਾਂ ਕਰ ਦੇ ਬਈ, ਆਹ ਬ੍ਰਾਈਟਨੈਸ ਵਧਾ ਦੇ ਮਾੜੀ ਜਿਹੀ ਤੇ ਵੀਡੀਓ ਦਿਖਾ ਦੇ। ਲਓ ਜੀ, ਆਹ ਦੇਖੋ ਬਈ, ਉਰਾਂ ਸਿੱਧਾ ਕਰ ਦੇ ਫੋਨ। ਕਾਸ਼ ਤੇਰੇ ਵਾਲੇ ਚ ਕਰੀਂ।
ਇਹਦੇ ਚ ਸਾਫ਼ ਨਹੀਂ ਆ ਰਹੀ।
ਸਾਫ਼ ਨਹੀਂ ਆ ਰਹੀ। ਆਹ ਤੇਰੇ ਵਾਲੇ ਚ
ਮਿੱਤਰੋ, ਆਹ ਉਹ ਪਾਈਪ ਆ, ਉਹ ਸਾਹਮਣੇ ਪੌਦ ਆ ਗਈ,
ਮੈਨੂੰ ਦਿਖਾ ਦੇ ਕੇਰਾਂ ਮਾੜੀ ਜਿਹੀ, ਕਲੀਅਰ ਕਰ ਦਈਏ ਹਨਾ।
ਤੇ ਕੱਲ ਇਸ ਜਗ੍ਹਾ ਦੇ ਉੱਤੇ ਜਿਹੜੇ ਕੱਲ ਸ਼ਾਮ ਨੂੰ।
ਹਾਂ, ਕੱਲ ਸ਼ਾਮ ਨੂੰ।
6 ਵੱਜ ਕੇ 12-13 ਮਿੰਟਾਂ ਤੇ।
ਜਿਹੜੇ ਬੰਦੇ ਕਹਿੰਦੇ ਸੀਗੇ ਵੀ ਹੈ ਨਹੀਂ, ਹੈ ਨਹੀਂ, ਹਨਾ, ਸੋ ਕੱਲ ਕਲੀਅਰ ਹੋਇਆ ਬਈ ਵੀ ਹੈਗੀ ਆ ਚੀਜ਼, ਹਨਾ। ਤੇ ਆਹ ਜਿਹੜੀ ਆਪਾਂ ਕਹੀਏ ਇੰਜਣ ਆ, ਇਹਦੇ ਤੇ ਟੋਕਾ ਹੁੰਦਾ ਸੀਗਾ।
ਇੰਜਣ ਚੱਲਦਾ ਸੀ ਟਕ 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 ਦੀ ਆਵਾਜ਼ ਜਿਹੜੀ ਉਹ ਆਹ ਇੰਜਣ ਦੀ ਆਉਂਦੀ ਆ, ਕੱਖ ਕੁਤਰੀ ਜਾਂਦੇ ਸੀ ਬਾਈ ਹੁਣੀ।
ਆਹ ਪਾਈਪ ਆ।
ਆਹ ਪਾਈਪ ਆ ਮਿੱਤਰੋ, ਇੱਥੋਂ ਉਹ ਉੱਥੇ ਤੱਕ ਜਿਹਾ ਹੋ ਗਿਆ।
ਰੀਲ ਪਾਈ ਹੋਈ ਦੇਖ ਲਿਓ, ਇੱਧਰ ਲਿਆ ਮਾੜਾ ਜਿਹਾ ਫੋਨ, ਇੱਥੇ ਦਿਖਾ ਮਾੜਾ ਜਿਹਾ। ਆਹ ਦੇਖ ਲਓ।
ਆਹ ਦੇਖ, ਜਿਵੇਂ ਉਹ ਬਾਈ ਕਹਿੰਦਾ ਵੀ।
ਆਹ ਦੇਖੋ।
ਉਹ ਦੇਖੋ ਮਿੱਤਰੋ, ਉਹ ਪੌਦ ਆ ਸਾਹਮਣੇ ਤੇ ਆਹ ਵਾਹਣ ਵਾਹਿਆ ਹੋਇਆ ਹਨਾ, ਉਵੇਂ ਚੁੱਕਰ ਸਾਰਾ ਕੁਛ। ਤੇ ਵਿੱਚ ਵੀਰ ਕਹਿੰਦੇ ਵੀ ਪੁਰਾਣੀ ਵੀਡੀਓ ਨੇ ਬਈ, ਕੱਲ ਦੀ ਆ, ਸ਼ਾਮ 6:30 ਵਜੇ ਦੀ, 6 ਵੱਜ ਕੇ 12-13 ਮਿੰਟਾਂ ਦੀ ਕੱਲ ਦੀ।
ਕੱਲ ਸ਼ਾਮ ਨੂੰ ਦੋਸਤੋ ਇਸ ਪੌਦ ਦੇ ਵਿੱਚ ਜਿਹੜਾ ਆਪਾਂ ਕਹਿ ਦਈਏ ਤੇਂਦੂਆ, ਹਾਂ, ਚਿੱਤਾ ਕੁਛ ਵੀ ਲਾ ਲਓ, ਉਹ ਵੀ ਇਹਦੇ ਵਿੱਚ ਦੀ
ਚਿੱਤਾ। ਇਹਦੇ ਵਿੱਚ ਦੇਖਿਆ ਗਿਆ। ਹਾਂ, ਮੁੰਡੇ ਉੱਥੇ ਪੈੜਾਂ ਵੀ ਪਈਆਂ ਨੇ ਉਵੇਂ ਚੁੱਕਰ।
ਦਿਖਾ ਦੇ ਇੱਥੋਂ।
ਇੱਥੇ ਟਿਕ ਟਿਕ ਇੱਥੇ ਖੜ ਕੇ ਵੀਡੀਓ ਬਣਾਈ ਹੋਈ ਬਾਈ ਨੇ, ਕੱਖ ਕੁਤਰੀ ਜਾਂਦੇ ਆ ਮਸ਼ੀਨ ਤੇ, ਪੀਟਰ ਤੁਹਾਡੇ ਸਾਹਮਣੇ ਪਿਆ ਮਿੱਤਰੋ।
ਖੜ ਕੇ ਵੀਡੀਓ ਬਣਾਈ।
ਇਹਦੀ ਟਿਕ ਟਿਕ ਦੀ ਆਵਾਜ਼ ਜਿਹੜੀ ਤੁਸੀਂ ਸੁਣ ਸਕਦੇ ਹੋਗੇ। ਵਿੱਚ ਵੀਰ ਕਹਿੰਦੇ ਨੇ ਵੀ ਪੁਰਾਣੀ ਵੀਡੀਓ ਬਈ, ਕੋਈ ਉਹ ਨਹੀਂ ਹੈ ਨਾ।
ਯਕੀਨ ਨਹੀਂ ਸੀ ਹੈਗਾ। ਸਾਡੇ ਨਾਲ ਮੁੰਡਾ ਹੈਗਾ, ਉਹਦੇ ਮਾਮੇ ਦੇ ਮੁੰਡੇ ਦਾ ਦੋਸਤ ਸੀ ਜਿਹਨੇ ਵੀਡੀਓ ਬਣਾਈ ਹੈ ਬਾਈ।
ਜਿਹਨੇ ਵੀਡੀਓ ਬਣਾਈ ਆ।
ਹਾਂ, ਤੇ ਇਕੱਠੇ ਖੇਤ ਸੀਗੇ ਤੇ ਇਸ ਥਾਂ ਦੇ ਵਿੱਚ ਜਿਹੜੀ ਬਾਈ ਜਿਹੜਾ ਸ਼ੇਰ ਕਹਿੰਦੇ ਨੇ ਵੀ ਹਾਂ, ਵਿੱਚ ਕਹਿੰਦੇ ਨੇ ਅਫਵਾਹਾਂ ਨੇ,
ਅਫਵਾਹਾਂ ਨੇ, ਕੁੱਤੇ ਦੀਆਂ ਪੈੜਾਂ ਨੇ।
ਪਾਈਪ ਕੋਲ ਦੀ
ਆਹ ਪਾਈਪ ਕੋਲ ਦੀ ਵੀਡੀਓ, ਸਾਹਮਣੇ ਪੌਦ ਆ ਤੇ ਇੱਧਰ ਪਿਛਲੀ ਸਾਈਡ ਤੇ ਮੱਕ ਖੜਾ ਗਾ।
ਦੇਖ ਸਕਦੇ ਹੋ ਤੇ ਉਧਰੋਂ ਆਪਣਾ ਲਾਈਵ ਦੇਖ ਸਕਦੇ ਹੋ।
ਹਾਂ, ਸਾਰਾ ਉਹ ਕਰਕੇ।
ਸ਼ੇਅਰ ਕਰੀ ਚੱਲੋ ਜਰੂਰ।
ਤੇ ਤੁਹਾਨੂੰ ਮਿੱਤਰੋ ਆਪਾਂ ਪੈੜਾਂ ਵੀ ਦਿਖਾ ਦਿੰਦੇ ਚਿੱਤੇ ਦੀਆਂ ਨਾ।
ਬਾਈ ਤੁਹਾਨੂੰ, ਕਿਉਂਕਿ ਪਹਿਲਾਂ ਸਾਨੂੰ ਵੀ ਯਕੀਨ ਨਹੀਂ ਸੀ, ਜਦੋਂ ਅਸੀਂ ਪਹਿਲਾਂ ਵੀਡੀਓ ਪਾਈਆਂ ਨੇ, ਸਾਨੂੰ ਇਹ ਸੀ ਵੀ ਕੋਈ ਵੱਡਾ ਗੱਦੀ ਕੁੱਤਾ ਜਾਂ ਕੁਝ ਹੋਰ ਹੋਣਾ।
ਵੀ ਸਾਨੂੰ ਵੀ ਇਹੀ ਲੱਗਦਾ ਵੀ ਚੱਲ ਕੁੱਤਾ ਹੋਊਗਾ ਨਾ, ਪਰ ਕੁੱਤੇ ਦੇ ਨਾਲੋਂ ਥੋੜੀ ਜਿਹੀ ਵੱਡੀ ਪੈੜ ਆ ਇਹ ਚੀਜ਼ ਦੀ।
ਹਾਂ, ਕੁੱਤੇ ਦੇ ਪੈੜ ਨਾਲੋਂ ਥੋੜੀ ਜਿਹੀ ਵੱਡੀ ਆ ਪੈੜ।
ਤੇ ਇੱਥੇ ਉਹਦੀਆਂ ਵੀ ਪਈਆਂ ਨੇ ਆਪਣੀਆਂ, ਕੀ ਕਹਿੰਦੇ ਨੇ, ਸੂਰਾਂ ਦੀਆਂ।
ਸੂਰਾਂ ਦੀਆਂ।
ਸੂਰ ਵੀ ਬਾਈ ਕਹਿੰਦਾ ਰਹਿੰਦਾ ਹੈਗਾ।
ਤੇ ਬਾਈ ਕਹਿੰਦਾ ਮੁਸ਼ਕ ਆਉਂਦਾ ਸੀਗਾ ਸਾਨੂੰ, 2-3 ਦਿਨ ਹੋ ਗਏ ਇੱਥੋਂ। ਤੇ ਉਹ ਹੁਣ ਬਾਈ ਗਿਆ ਹਨਾ। ਆਹ ਕੁੱਤੇ ਦੀ ਤਾਂ ਅੱਡੀ ਦੱਸਦੀ ਆ।
ਦੱਸਦੀ ਆ। ਤੇ ਆਹ ਵਾਹਣ ਵਾਹਿਆ ਹੋਇਆ ਤੇ ਉਹਨਾਂ ਨੇ ਹਲ ਜਿਹੇ ਮਾਰੇ ਹੋਏ ਨੇ ਮਾੜੇ ਮਾੜੇ।
ਭੈਣੀ ਦੇ ਪਿੰਡ ਭੈਣੀ ਮਹਾਰਾਜ ਵਿਖੇ ਇਹ।
ਖਾਨ ਭੈਣੀ ਵਾਲੇ ਦੇ ਪਿੰਡ।
ਹਾਂ, ਖੜ ਜਾ, ਇੱਥੇ ਹੀ ਦੀ ਕਿੱਧਰ ਗਈਆਂ ਪੈੜਾਂ?
ਆਹ ਸੀਗਾ, ਹਾਂ, ਉੱਥੇ ਆ, ਉੱਥੇ ਆ। ਉਦੋਂ ਬਾਅਦ ਪਹੁੰਚ ਦਿਖਾ ਦਾਂਗੇ।
ਆਹ ਸੀ।
ਤੇ ਮਿੱਤਰੋ, ਨਹੀਂ ਨਹੀਂ, ਆਹ ਸੀਗੀਆਂ ਯਾਰ। ਆਹ ਸੀ, ਆਹ ਸੀ, ਆਹ ਸੀ, ਆਹ ਸੀ, ਆਹ ਸੀ ਮਿੱਤਰੋ।
ਆਹ ਸੀਗੀਆਂ ਤੇ ਆਈਆਂ ਇੱਧਰ ਨੂੰ ਮੁੜ ਕੇ ਨੇ। ਆਹ ਸੀ, ਦੇਖੋ।
ਆਹ ਸੀ।
ਦੇਖੋ।
ਆਹ ਦੇ ਪੰਜਾ ਦਿਖਾਉਂਦੇ ਆਪਾਂ।
ਆਹ ਪੰਜਾ ਬਾਈ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਨਾ। ਆਹ ਦੇਖ ਲਓ ਪੰਜਾ ਕਿੱਡਾ ਖੁੱਭਿਆ ਹੋਇਆ ਪੈਰ, ਆਹ ਦੇਖ ਲਓ ਹੁਣ ਤੁਸੀਂ ਨੌਂਦਰਾਂ।
ਆਹ ਦੇਖੋ।
ਤੇ ਆਹ ਦੇਖੋ, ਇੱਥੇ ਖੁੱਭਿਆ ਹੋਇਆ, ਐ ਨੂੰ ਗਿਆ। ਉਦੋਂ ਬਾਅਦ ਪਲਾਂਘ ਬਹੁਤ ਡਬਲ ਆ ਗਈ।
ਪਲਾਂਘ ਦਾ ਫਰਕ ਦੇਖੋ।
ਪਲਾਂਘ ਆਪਣੇ ਜਿੱਡੀ ਪਲਾਂਘ ਆ ਗਈ ਹੈ।
ਆ ਜਾਂਦਾ।
ਹਾਂ, ਉਦੋਂ ਬਾਅਦ ਆ ਜਾਂਦਾ ਇਹਦੇ। ਤੇ ਮਿੱਤਰੋ, ਆ ਜਾਂਦੀ ਹੈ ਪੈੜ, ਦੇਖੋ।
ਆ ਜਾ ਵਿੱਚ ਜਮਾ।
ਜਮਾ।
ਆ ਸੀ, ਆ ਸੀ, ਆ ਸੀ।
ਆ ਜਮਾ ਸਹੀ ਆ, ਉਰੇ ਕਾੜੜੇ ਦੀ ਥਾਂ ਹੈਗਾ ਪੈਰ, ਦੇਖੋ ਕਿੱਡਾ ਪੰਜਾ ਹੈਗਾ ਆਹ ਥਾਂ ਦਾ।
ਕੁੱਤੇ ਦਾ ਪੈਰ ਇੰਨਾ ਗੁੜਦਾ ਨਹੀਂ ਹੁੰਦਾ ਬਾਈ।
ਉਦੋਂ ਬਾਅਦ ਇਹਨਾਂ ਨੇ ਵਾਹਣ ਵਾਹਿਆ ਆਹ ਤੜਕੇ, ਤੇ ਉਦੋਂ ਬਾਅਦ ਜਦੋਂ ਦੇਖਿਆ ਇਹਨਾਂ ਨੇ।
ਇੱਕ ਮਿੰਟ, ਇੱਕ ਮਿੰਟ ਖੜ ਜਾ। ਆ ਉੱਥੇ ਹੀ ਆ, ਉਹ ਸੀ।
ਖੜ ਜਾ।
ਜੀਰੀ ਚ ਉੱਥੇ ਸੀ, ਵਿਚਾਲੇ ਹੀ ਸੀ।
ਆਹ ਸੀ, ਆਹ ਜਾਂਦੇ ਦੀਆਂ ਨੇ, ਆਹ ਸੀ, ਆਹ ਸੀ ਜਾਂਦੇ ਦੀਆਂ ਮਿੱਤਰੋ। ਆਹ ਦੇਖੋ।
ਜਾਂਦੇ ਦੀਆਂ ਪੈੜਾਂ ਬਾਈ।
ਆਹ ਦੇਖੋ ਜਾਂਦੇ ਦੀ ਮਿੱਤਰੋ ਪੈੜ। ਆਹ ਦੇਖ, ਜਮਾ ਨੇੜਿਓਂ ਦਿਖਾ ਦੇਣਾ ਤੁਹਾਨੂੰ ਆਪਾਂ ਕਦੇ। ਪੌਦ ਦੇ ਵਿੱਚ ਨੌਂਦਰਾਂ ਉਵੇਂ ਚੁੱਕਰ।
ਤੁਸੀਂ ਦੋਸਤੋ ਰੀਲ ਦੇਖ ਲਓ।
ਹੋਈਆਂ ਨੇ। ਉਹ ਦੇਖੋ ਸਾਰੇ ਤੁਹਾਨੂੰ ਵੀਡੀਓ 'ਚ ਚਾਹੇ ਨਾ ਦਿਖੇ, ਪਰ ਇੱਥੋਂ ਜਮਾ ਕਲੀਅਰ ਹੁੰਦਾ ਵੀ ਆਹ ਦੇਖੋ ਚਿੱਤੇ ਦੀਆਂ ਪੈੜਾਂ ਨੇ। ਆਹ ਮੱਕੀ ਦੇ ਵਿੱਚੋਂ ਨਿਕਲ ਕੇ ਉਹ ਆਹ ਪੌਦ ਦੇ ਵਿੱਚ ਆਇਆ ਹੋਇਆ ਹੈਗਾ। ਤੇ ਆਹ ਦੇਖੋ।
ਹੋਰ ਪੈੜ ਦੇਖੋ।
ਤੁਹਾਨੂੰ ਆਪਾਂ ਪੌਦ ਦੇ ਵਿੱਚ, ਪੌਦ ਐ ਬਾਈ ਨੇ ਬੀਜੀ ਹੋਈ ਆ ਵੀ ਖਰਾਬ ਨਾ ਹੋ ਜਾਏ। ਆਹ ਦੇਖੋ ਯਾਰ।
ਆ ਗਿਆ ਮੈਂ, ਖੜ ਜਾ ਇੱਥੇ।
ਆਹ ਦੇਖੋ ਮਿੱਤਰੋ, ਆਹ ਦੇਖੋ ਯਾਰ, ਆਹ ਸੀ ਬਈ ਪੌਦ ਇਹਦੀਆਂ ਚਿੱਤੇ ਦੀਆਂ ਪੈੜਾਂ। ਕੱਲ ਇਸ ਜਗ੍ਹਾ ਦੇ ਉੱਤੇ ਹੀ ਦੇਖਿਆ ਗਿਆ ਹੈਗਾ।
ਆਹ ਪਈਆਂ ਨੇ ਪੈੜਾਂ।
ਆ ਇੱਥੋਂ ਪਲਾਂਘ ਪੱਟੀ, ਉਹ ਉੱਥੇ ਧਰੀ ਆ ਦੇ।
ਆਹ ਦੇਖੋ।
ਦੇਖੋ ਆਹ ਮਿੱਤਰੋ, ਇੱਥੋਂ ਚੱਕ ਕੇ ਪਲਾਂਘ ਆਹ ਧਰੀ ਹੋਈ ਹੈ ਇੱਥੇ।
ਦੋਸਤੋ, ਕੱਲ ਵੀਡੀਓ ਵੀ ਆਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ।
ਹਾਂ, ਕੱਲ ਵਾਲੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ।
ਤੇ ਆਹ ਆਉਂਦੀਆਂ ਨੇ ਪੈੜਾਂ ਤੁਰੀਆਂ ਹੋਈਆਂ।
ਆਹ ਦੇਖੋ।
ਆਹ ਜਾਂਦੇ ਦੀਆਂ ਪੈੜਾਂ ਨੇ।
ਆਹ ਦੇਖੋ, ਆਹ ਪੈੜ ਆ ਮਿੱਤਰੋ ਚਿੱਤੇ ਦੀ। ਤੇਂਦੂਆ ਕਹਿ ਸਕਦੇ ਆ ਹਨਾ, ਇੱਥੇ ਨਹਿਰ ਦੇ ਆਲੇ ਦੁਆਲੇ ਹੀ ਰਹਿੰਦਾ ਇਹ।
ਉਧਰੋਂ ਆਇਆ ਤੇ ਫੇਰ ਇਧਰੋਂ ਗਿਆ ਹੈਗਾ।
ਰਹਿਣ ਬਸੇਰਾ ਦਾ ਇੱਥੇ ਹੀ ਹੈਗਾ।
ਹਾਂ, ਆਹ ਦੇ। ਤੇ
ਆਹ ਪੁਰਾਣੀਆਂ ਪੈੜਾਂ ਹੋ ਸਕਦੀਆਂ ਨੇ ਇਹਦੀਆਂ।
ਹੈਂ? ਨਹੀਂ, ਨਹੀਂ, ਇਹ ਇੱਕ ਆਉਂਦੇ ਦੀਆਂ ਨੇ,
ਇੱਕ ਆਉਂਦੇ ਦੀਆਂ ਤੇ ਇੱਕ ਜਾਂਦੇ ਦੀਆਂ ਨੇ। ਮਿੱਤਰੋ, ਆਹ ਦੇਖੋ ਯਾਰ।
ਆਹ ਦੇ।
ਆਹ ਦੇਖੋ ਲੈ।
ਆਹ ਸੀ।
ਆਹ ਪੈੜ ਆ, ਆਹ ਸੀ, ਆਹ ਸੀ ਖੁੱਭੀ ਹੋਈ। ਦੇਖ ਇਧਰੋਂ।
ਉੱਥੋਂ ਦੇਖ ਕਿੰਨਾ ਬਾਇਆ।
ਇਧਰੋਂ ਨੈਟਵਰਕ ਉੱਡ ਗਿਆ, ਗਰਮੀ ਬੇਜਾ ਬਾਹਲੀ ਆ।
ਨੈਟਵਰਕ ਉੱਡ ਗਿਆ।
ਨੈਟਵਰਕ ਉੱਡ ਗਿਆ ਸੀਗਾ।
ਵਿੱਚ ਨਹੀਂ ਉਤਰਨਾ ਬਈ ਆ, ਉਹ ਨਾ ਹੋ ਜਾਏ।
ਪੌਦ।
ਇੱਧਰ ਹੋਈ।
ਆਹ ਬੱਟੇ ਵੱਟ ਗਿਆ ਹੋਇਆ।
ਇੱਧਰ ਹੋ, ਆਪਾਂ ਦਿਖਾਈਏ। ਆਹ ਦੇਖ, ਆਹ ਕਿਵੇਂ ਗੁੜੀਆਂ
ਆਹ ਦੇ ਮਿੱਤਰੋ।
ਆਹ ਪਲਾਂਘ ਪੂਰੀ, ਆਹ ਦੇਖੋ, ਆਹ ਪਲਾਂਘ ਕਿੱਥੇ ਆ, ਪੂਰੀ ਇੰਨੀ ਦੂਰੀ ਹੈ।
ਆਹ ਦੇ, ਆਹ ਪਈ ਆ ਬਾਲ ਆ, ਮੇਰਾ ਪੈਰ ਧਰਿਆ ਗਿਆ।
ਪੈਰ ਕਿੱਡਾ ਦੇਖ ਲੈ।
ਆਹ ਦੇ ਮੇਰਾ ਪੈਰ ਧਰਿਆ ਗਿਆ ਉੱਤੇ ਚੱਪਲੀ।
ਤੈਂ ਧਰਤੀ ਇਹ।
ਆਹ ਦੇਖੋ, ਇੱਥੋਂ ਪਲਾਂਘ ਪੱਟ ਕੇ ਨੇ ਉੱਥੇ ਧਰੀ ਆ, ਉਹ ਦੇਖ।
ਇੱਥੋਂ ਪਲਾਂਘ ਪੱਟ ਕੇ ਉਹ ਧਰੀ ਹੋਈ ਆ।
ਉਹ ਧਰੀ ਹੋਈ ਹੈ ਨਾ।
ਲੈ ਵੀ ਮਿੱਤਰੋ, ਦੇਖੋ ਯਾਰ, ਘੱਟੋ ਘੱਟ 4 ਫੁੱਟ ਦਾ ਫਾਸਲਾ ਹੈਗਾ ਨਾ?
ਤੁਸੀਂ ਦੇਖ
ਹਾਂ, ਪੂਰਾ ਹੈਗਾ, 2-3 ਫੁੱਟ ਦਾ ਤਾਂ ਹੈਗਾ ਤੇ ਇੰਨਾ ਲੰਬਾ ਹੁੰਦਾ ਹੀ ਆ।
ਇੰਨਾ ਤਾਂ ਹੁੰਦਾ ਹੀ ਹੁੰਦਾ ਹੈਗਾ।
ਇਹਨਾਂ ਦਾ ਮਤਲਬ ਹੂੰ ਵੀ ਹੁੰਦਾ।
ਆਹ ਦੇਖੋ।
ਤੇ ਮਿੱਤਰੋ, ਆਹ ਦੇਖੋ ਯਾਰ, ਹਨਾ?
ਪੂਰੀ ਆ ਬੰਦੇ
ਪੂਰੀ ਬੰਦੇ ਨੂੰ ਆਪਣੀ ਇੱਕ ਆਪਣੇ ਦੋਨਾਂ ਕਰਮਾਂ ਦੀ ਡੀਕ ਪਲਾਂਘ ਹੈ ਜੀ।
ਉਹ ਧਰੀ ਆ ਦੇਖੋ।
ਉੱਥੋਂ ਚੱਕ ਕੇ ਪਲਾਂਘ ਦੋਸਤੋ ਆ ਸੀ।
ਇੱਥੇ ਆ।
ਇੱਥੋਂ ਚੱਕੀ ਹੋ ਵਿੱਚ।
ਇੱਥੋਂ ਚੱਕ ਕੇ ਹੋ ਵਿੱਚ ਉਤਰਿਆ ਫਿਰ ਖਾਲ ਦੇ ਵਿੱਚ। ਆਹ ਦੇਖੋ ਮਿੱਤਰੋ, ਇੱਥੇ।
ਆਹ ਪਲਾਂਘਾਂ ਦੇਖ ਲਓ ਤੁਸੀਂ।
ਆਹ ਐ ਹੋਇਆ।
ਪਿੰਜਰਾ ਲਾ ਕੇ ਆਵਾਂ। ਆ ਜਾ ਬਾਈ, ਆ ਜਾਓ ਜੇ ਕੋਈ ਆ ਸਕਦਾ।
ਹਾਂ, ਜੇ ਪਿੰਜਰਾ ਲਾਉਣ ਵਾਲਾ ਕੋਈ ਹੈਗਾ ਤਾਂ ਆ ਜਾਓ।
ਦੇਖਿਆ ਗਿਆ ਹੈਗਾ।
ਆਹ ਦੇਖੋ, ਆਹ ਦੇਖੋ ਮਿੱਤਰੋ, ਇਧਰੋਂ ਹੁਣ ਇਧਰ ਨੂੰ ਲੰਘ ਗਿਆ।
ਸਪਲਾਈ ਐ ਨਿਕਲ ਗਈ।
ਹਾਂ।
ਲੈ।
ਲਓ ਜੀ, ਆਹ ਦੇਖੋ ਪੈੜਾਂ।
ਆ ਪਈਆਂ ਨੇ, ਲੈ। ਇੱਕ ਪੈੜ, ਇੱਕ ਚੀਜ਼ ਹੋਰ ਆ, ਕੁੱਤਾ ਅੱਡੋ ਅੱਡ ਉੱਧਰ ਨੂੰ ਇਹ ਇਕੱਠਾ।
ਵਿੱਚ ਕਹਿੰਦੇ ਨੇ ਵੀਰ, ਕਹਿੰਦੇ ਗੁੰਮਰਾਹ ਕਰਦੇ ਨੇ।
ਹਾਂ, ਗੁੰਮਰਾਹ ਹੁਣ ਨਹੀਂ ਬਾਈ ਹੋ ਸਕਦਾ।
ਬਾਈ ਹੁਣ ਨਹੀਂ ਹੁੰਦਾ, ਕਿਉਂਕਿ ਹੁਣ ਰੀਅਲਟੀ ਕਲੀਅਰ ਹੋ ਗਿਆ ਵੀ ਹੈਗਾ ਗਾ।
ਆਹ ਦੇ ਆਹ ਦੇ, ਆਹ ਦੇ, ਆਹ ਦੇ।
ਲੈ ਮਿੱਤਰੋ, ਆਹ ਦੇਖੋ ਪੈੜ ਕਿੱਡੀ ਆ, ਇਹਦਾ ਜਮਾ ਸਾਂਚਾ ਹੀ ਬਣਿਆ ਪਿਆ ਹੁਣ ਪੈੜ ਦਾ ਇੱਥੋਂ। ਇਹਦਾ ਸਾਂਚਾ ਪੂਰਾ ਫੁੱਲ ਬਣਿਆ ਪਿਆ ਪੈੜ ਦਾ।
ਉਹ ਗਾਹਾਂ ਦੇਖ ਲੈ। ਗਾਹਾਂ ਦੇਖ ਲੈ।
ਤੇ ਆਹ ਉਧਰ ਨੂੰ ਡਰੇਨ ਆ ਗਈ, ਮੱਕ ਆ ਗਿਆ ਨਾ ਚਾਰ ਚੁਫੇਰੇ। ਹੈਂ?
ਲੋਕੇਸ਼ਨ ਉਹੀ ਦਿਖਾਉਣਾ ਰੀਲ ਵਾਲੀ।
ਰੀਲ ਵਾਲੀ ਲੋਕੇਸ਼ਨ ਆਪਾਂ ਦੁਬਾਰੇ ਫੇਰ ਦਿਖਾ ਦੇਣਾ ਵੀਰਾਂ ਨੂੰ।
ਜਿਹੜੀ ਵੀਡੀਓ ਦੇਖੀ ਆਪਾਂ।
ਵੀਰਾਂ ਨੂੰ ਸ਼ੱਕ ਆਗਾ ਵੀ ਕਹਿੰਦੇ ਨੇ ਵੀ ਲੋਕੇਸ਼ਨ ਨਹੀਂ ਹੈ ਨਾ, ਲੋਕੇਸ਼ਨ ਆ ਪੌਦ ਦੀ ਆ ਮਿੱਤਰੋ, ਤੁਹਾਨੂੰ ਪਤਾ ਲੱਗ ਗਿਆ ਤੁਹਾਨੂੰ ਦੁਬਾਰਾ ਪਾਈਪ ਆ ਜਿਹੜਾ ਕਾਲਾ।
ਨੁਕਸਾਨ ਇਹ ਬੰਦੇ ਦਾ ਨਹੀਂ ਕਰਦਾ, ਇਹ ਬੰਦੇ ਤੋਂ
ਬੰਦਿਆਂ ਤੋਂ ਇਹ ਡਰਦਾ, ਬੰਦਿਆਂ ਤੋਂ ਇਹ ਜਾਨਵਰ ਡਰਦਾ ਗਾ।
ਇਹ ਜਾਨਵਰਾਂ ਦਾ ਨੁਕਸਾਨ ਜ਼ਿਆਦਾ ਕਰਦਾ, ਜਿਵੇਂ ਦੱਸਿਆ ਵੀ ਕੁੱਤੇ ਹੋ ਗਏ, ਲਵੇ ਲਾਉਣੇ ਸੂਰ ਹੋ ਗਏ, ਰੋਜ਼ ਹੋ ਗਏ।
ਉਹ ਚੀਜ਼ਾਂ ਨੂੰ ਉਹ ਕਰਦਾ ਇਹ ਨੁਕਸਾਨ। ਨੈਟਵਰਕ ਘੱਟ ਹੈਗਾ ਮਿੱਤਰੋ।
ਟੋਕਾ ਕਰਦੇ ਸੀ।
ਆਹ ਟੋਕਾ ਕਰਦੇ ਸੀ ਵੀਰ ਹੁਣੀ ਇੱਥੇ, ਆਹ ਦੇਖ ਸਕਦੇ ਹੋ।
ਇਹ ਵੀਡੀਓ ਆ।
ਤੇ ਭੈਣੀ ਮਹਾਰਾਜ ਪਿੰਡ, ਆਹ ਦੇਖ ਲਓ, ਇੱਥੋਂ ਵੀਡੀਓ ਜਿਹੜੀ ਬਣੀ ਹੋਈ ਆ।
ਹਾਂ।
ਆਹ ਇੱਥੋਂ ਮਿੱਤਰੋ ਵੀਡੀਓ ਬਣੀ ਹੋਈ ਆ, ਦੇਖ ਸਕਦੇ ਹੋ ਤੁਸੀਂ ਸਾਹਮਣੇ ਪਾਈਪ ਆ ਗਿਆ। ਵੀਡੀਓ ਦੇ ਵਿੱਚ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਆਪਣੀ ਰੀਲ ਪਾਈ ਹੋਈ ਹੈਗੀ, ਹੈਨਾ, ਫੇਸਬੁੱਕ ਪੇਜ ਤੇ। ਤੇ ਮਸ਼ੀਨ ਤੋਂ ਇੱਥੋਂ ਸਿਰਫ 150 ਫੁੱਟ ਦੀ ਦੂਰੀ ਤੇ ਪੌਦ ਆ ਗਈ ਆਹ।
ਹਾਂ।
ਤੇ ਇੱਥੇ ਪੌਦ ਦੇ ਵਿੱਚ ਬਾਈ ਹੁਣੀ ਮੱਕ ਕੁਤਰੀ ਜਾਂਦੇ ਸੀ ਆਹ ਮਸ਼ੀਨ ਦੇ ਉੱਤੇ ਮਿੱਤਰੋ। ਇੱਥੇ ਟਕ ਟਕ ਦੀ ਆਵਾਜ਼ ਜਿਹੜੀ ਉਹ ਆਹ ਮਸ਼ੀਨ ਦੀ ਆਉਂਦੀ ਆ। ਆ ਇੱਥੇ ਦਿਖਾ ਦੇ, ਇੱਥੇ ਤਾਂ ਨੈਟਵਰਕ ਨਹੀਂ ਆਉਂਦਾ।
ਛਾਂ ਚ ਆ ਜਾ।
ਲਓ ਜੀ, ਆਹ ਦੇਖੋ, ਦੇਖੋ ਬਾਈ ਕਹਿ ਰਿਹਾ ਵੀ ਭੈਣ ਦੀ, ਹੈਨਾ।
ਉਹ ਦੇਖੋ ਤੁਸੀਂ, ਉਹ ਖੜਾ ਜਮਾ ਲੰਘੀ ਜਾਂਦਾ ਜੀ।
ਉਹ ਲੰਘੀ ਜਾਂਦਾ।
ਵੱਡਾ ਕਰ ਦੇ ਨੂੰ। ਉਹ ਦੇ, ਆਹ ਉਹ ਸੇ।
ਪਹਿਲਾਂ ਇੱਧਰ ਦਿਖਾ ਦੇ, ਆਪਾਂ ਬਾਅਦ ਚ ਦਿਖਾ ਦਾਂਗੇ। ਦੇਖੋ ਮਿੱਤਰੋ, ਉਹ ਪੌਦ ਸਾਹਮਣੇ ਨਾ ਪਾਈਪ ਆ, ਦਿਖਾਈ ਇੱਧਰ ਕਰੀਂ ਮਾੜਾ, ਤਾਂਹ ਨੂੰ ਕਰੀਂ। ਆਹ ਦੇ ਮਿੱਤਰੋ, ਆਹ ਉਵੇਂ ਹੀ ਵਾਹਣ ਵਾਹਿਆ ਹੋਇਆ ਨਾ, ਦੇਖੋ। ਉਹ ਦੇਖ, ਖੜਾ ਦੇ ਮਾੜਾ ਜਿਹਾ। ਤੇ ਉਹ ਖੜਾ ਪੌਦ ਦੇ ਵਿੱਚ ਹੋਇਆ, ਦੇਖੋ, ਉਹ ਖੜਾ ਜਾਨਵਰ ਪੌਦ ਦੇ ਵਿੱਚ।
ਕੱਲ ਸ਼ਾਮ
ਤੇ ਆਹ ਲੋਕੇਸ਼ਨ ਆ ਗਈ, ਆਹ ਦੇਖੋ ਯਾਰ, ਦਿਖਾਈਂ ਮਾੜੀ ਫੋਟੋ ਵੱਡੀ ਕਰਕੇ। ਆਹ ਪਾਈਪ ਆ, ਉਵੇਂ ਜੋਕਰ ਵੀਡੀਓ ਦਾ ਬਣਾਇਆ ਹੋਇਆ ਨਾ, ਵੀਡੀਓ ਦੇ ਵਿੱਚ ਆਹ ਦੇ, ਆਹ ਪਾਈਪ ਆ ਕਾਲਾ, ਤੇ ਕਾਲਾ ਪਾਈਪ ਤੁਹਾਡੇ ਸਾਹਮਣੇ ਆ ਸੀ। ਇਹ ਕੱਲ ਇੱਥੋਂ ਦੀ ਵੀਡੀਓ ਆ ਬਈ, ਇੱਥੇ ਸੀ।
ਠੀਕ ਆ।
ਹਾਂ, ਬਾਈ ਕਹਿੰਦਾ ਹੈਗਾ ਸੀ ਸੁਖਵੀਰ ਪੰਧੇਰਾ। ਤੇ ਵਿੱਚ ਵੀਰ ਕਹਿੰਦੇ ਵੀ ਗਲਤ ਅਫਵਾਹਾਂ ਨੇ ਵੀ ਹੈ ਹੀ ਨਹੀਂ ਜਾਂ ਵਾ ਹਨਾ, ਇੱਥੇ ਸੀ ਬਾਈ।
ਨੂੰ ਫੋਨ ਲਾਇਆ ਬਾਈ ਦਾ, ਇੱਕ ਤਾਂ ਮੁੱਕਰ ਹੀ ਗਿਆ ਸੀ, ਕਹਿੰਦਾ ਯਾਰ ਮੈਨੂੰ ਤੰਗ ਬਾਹਲਾ ਕਰਦੇ।
ਹਾਂ, ਤੇ ਬਾਈ ਕਹਿੰਦਾ ਉਰੇ ਨੂੰ ਆ ਜਾ।
ਹਰੇਕ ਕਹਿੰਦਾ ਫੋਨ ਲਾ ਲੈਂਦਾ ਮੈਨੂੰ, ਕਹਿੰਦਾ ਬਾਈ ਹੁਣ ਕੀ ਕੀਤਾ ਜਾਵੇ ਹਨਾ, ਵੀ ਜਦੋਂ ਲੰਘ ਹੀ ਗਿਆ।
ਲੰਘ ਹੀ ਗਿਆ।
ਉਹ ਬਾਈ ਥੋੜਾ ਜਿਹਾ ਡਰ ਗਏ ਸੀ, ਉਹਨਾਂ ਨੇ ਚਲੋ ਵੀਡੀਓ ਕਵਰ ਕਰ ਲਈ, ਜਿਹੜਾ ਯਕੀਨ ਸੀ ਉਹ ਆ ਗਿਆ ਆਪਾਂ ਨੂੰ।